Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇਹ ਤੁਹਾਨੂੰ ਦੁਸ਼ਮਣਾਂ ਤੋਂ ਬਚਾਉਣ ਦੇ ਲਈ, ਦੁਸ਼ਮਣ ਨੂੰ ਸਿੱਧੇ ਰਸਤੇ ਤੇ ਪਾਉਣ ਲਈ, ਦੁਸ਼ਮਣ ਦਾ ਹਰ ਇੱਕ ਮੋੜ ਜਵਾਬ ਮੋੜਨ ਵਾਸਤੇ ਇੱਕ ਢਾਲਾ ਲੈ ਕੇ ਹਾਜ਼ਰ ਹੋਇਆ। ਜਿਹੜਾ ਵੀ ਇਨਸਾਨ ਦੁਸ਼ਮਣਾਂ ਦੇ ਤੋਂ ਪਰੇਸ਼ਾਨ ਹੈ ਜਾਂ ਦੁਸ਼ਮਣਾਂ ਦੀ ਚੁੰਗਲ 'ਚ ਫਸਿਆ ਹੋਇਆ, ਦੁਸ਼ਮਣ ਕਿਸੇ ਪਾਸੇ ਨਿਕਲਣ ਨਹੀਂ ਦਿੰਦੇ, ਤਾਂ ਉਹਨਾਂ ਵਾਸਤੇ ਇਹ ਜਿਹੜਾ ਢਾਲਾ ਇੰਨਾ ਕੁ ਜ਼ਬਰਦਸਤ ਢਾਲਾ ਲੈ ਕੇ ਅੱਜ ਆਇਆ। ਇਸ ਢਾਲੇ ਨੂੰ ਕਰਕੇ ਦੇਖਿਓ, ਦੁਸ਼ਮਣਾਂ ਦੇ ਨਾਸ਼ ਦਾ ਤੁਸੀਂ ਆਪ ਦੇਖੋਗੇ ਜਿਹੜੇ ਦੁਸ਼ਮਣ ਨੇ ਤੁਹਾਨੂੰ ਤੰਗ ਕੀਤਾ ਹੋਊਗਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ ਦੋਸਤੋ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਦੁਸ਼ਮਣ ਨੂੰ ਸਬਕ ਸਿਖਾਉਣਾ ਜਾਂ ਦੁਸ਼ਮਣ ਨੇ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਹੋਵੇ, ਉਹਦੇ ਵਾਸਤੇ ਇੱਕ ਬਾਬਾ ਭੈਰੋ ਜੀ ਦਾ ਢਾਲਾ ਲੈ ਕੇ ਹਾਜ਼ਰ ਹੋਇਆ। ਇਸ ਢਾਲੇ ਦੇ ਨਾਲ ਦੁਸ਼ਮਣ ਦੇ ਫੱਟੇ ਚੱਕੇ ਜਾਂਦੇ ਨੇ, ਬਿਲਕੁਲ ਐਦਾਂ ਦੇ ਫੱਟੇ ਚੱਕੇ ਜਾਂਦੇ ਆ ਕਿ ਦੁਸ਼ਮਣ ਆਪਣੇ ਆਪ ਤੁਹਾਡੇ ਤੋਂ ਮਾਫੀ ਮੰਗੇਗਾ। ਤਾਂ ਦੋਸਤੋ, ਹੁਣ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖਿਓ ਤਾਂ ਕਿ ਗੱਲਬਾਤ ਸਾਰੀ ਸਮਝ ਆਉਣੀ ਆ। comment ਦੇ ਵਿੱਚ ਫਿਰ ਤੁਸੀਂ ਮੈਸੇਜ ਬਹੁਤ ਪਾਉਂਦੇ ਆ ਕਿ ਕਿੱਦਾਂ ਕਰਨਾ ਜੀ। ਚੰਗੀ ਤਰ੍ਹਾਂ ਵੀਡੀਓ ਨੂੰ ਸੁਣ ਲਿਆ ਕਰੋ। ਅਸੀਂ ਵੀਡੀਓ ਦੇ ਵਿੱਚ 1 ਤੋਂ ਲੈ ਕੇ ਐਂਡ ਤੱਕ A ਤੋਂ ਲੈ ਕੇ Z ਤੱਕ ਪੂਰੀ ਗੱਲ ਦੱਸਦੇ ਹਾਂ, ਤੁਸੀਂ ਸੁਣ ਲਿਆ ਕਰੋ ਚੰਗੀ ਤਰ੍ਹਾਂ। ਤਾਂ ਦੋਸਤੋ, ਹੁਣ ਦੁਸ਼ਮਣਾਂ ਦਾ ਜਿਹੜਾ ਤੁਹਾਡੇ ਲਈ ਢਾਲਾ ਲੈ ਕੇ ਹਾਜ਼ਰ ਹੋਇਆ ਬਾਬੇ ਭੈਰੋ ਦਾ, ਇਹਦੇ ਵਿੱਚ ਦੁਸ਼ਮਣ ਜਿਹੜਾ ਆ, ਦੁਸ਼ਮਣ ਨੇ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਹੋਵੇ, ਦੁਸ਼ਮਣ ਤੁਹਾਨੂੰ ਗਾਲਾਂ ਕੱਢਦਾ ਹੋਵੇ, ਕੋਈ ਆਸ ਪੜੋਸ ਵਾਲਾ ਗਾਲਾਂ ਕੱਢਦਾ ਹੋਵੇ, ਜਾਂ ਤੁਸੀਂ ਗਾਲਾਂ ਸੁਣਦੇ ਰਹਿੰਦੇ ਹੋ ਡਰਦੇ ਮਾਰੇ ਕਿ ਦੁਸ਼ਮਣ ਆ ਵੀ ਕੀ ਇਹਨੂੰ ਮੂੰਹ ਲੱਗਣਾ, ਤਾਂ ਉਸ ਦੁਸ਼ਮਣ ਦਾ ਤੁਸੀਂ ਬਿਨਾਂ ਲੜੇ ਉਹਦਾ ਐਸਾ ਕੰਮ ਕਰ ਸਕਦੇ ਹੋ ਕਿ ਤੁਹਾਡੇ ਵੱਲ ਉਹ ਅੱਖ ਚੁੱਕ ਕੇ ਨਹੀਂ ਦੇਖੇਗਾ। ਇਹ ਸ਼ਰਤੀਆ ਢਾਲਾ ਇਹ ਇੰਨਾ ਕਮਾਲ ਦਾ ਆ। ਤਾਂ ਦੋਸਤੋ, ਮੰਨ ਲਓ ਦੁਸ਼ਮਣ ਤੁਹਾਡਾ ਆਸ-ਪਾਸ ਕੋਈ ਵੀ ਹੋ ਸਕਦਾ, ਠੀਕ ਹੈ, ਕਿਸੇ ਵੀ ਦੁਸ਼ਮਣ ਦਾ ਕੋਈ ਅੱਜ ਤਾਂ ਪਤਾ ਨਹੀਂ ਲੱਗਦਾ ਕਿ ਕਿੰਨੇ ਵੀ ਗੁਪਤ ਵੀ ਨਿਕਲ ਆਉਂਦੇ ਆ ਦੁਸ਼ਮਣ, ਇਹਨਾਂ ਦਾ ਕੋਈ ਨਹੀਂ ਪਤਾ। ਦੁਸ਼ਮਣ ਐਸੇ ਆ ਜਿਹੜੇ ਤੁਹਾਨੂੰ ਕੰਮਕਾਰ ਤੁਹਾਡਾ ਦੇਖ ਕੇ ਸੜਦੇ ਹੋਣ, ਜਾਂ ਤੁਹਾਨੂੰ ਬਿਨਾਂ ਗੱਲ ਤੋਂ ਨੀਵਾਂ ਠਹਿਰਾਉਂਦੇ ਹੋਣ, ਜਾਂ ਤੁਸੀਂ ਕਿਸੇ ਆਫਿਸ 'ਚ ਕੰਮ ਕਰਦੇ ਹੋ ਤੁਹਾਨੂੰ ਉੱਥੇ ਕੋਈ ਤੁਹਾਡਾ ਦੁਸ਼ਮਣ ਹੋਵੇ, ਤੁਹਾਨੂੰ ਬਾਰ-ਬਾਰ ਤੰਗ ਪਰੇਸ਼ਾਨ ਕਰ ਰਿਹਾ ਹੋਵੇ, ਪ੍ਰਤਾੜਿਤ ਕਰ ਰਿਹਾ ਹੋਵੇ, ਇਸ ਕਰਕੇ ਉਹਨਾਂ ਦੁਸ਼ਮਣਾਂ ਦੇ ਲਈ ਹੀ ਸਫਾਇਆ ਕਰ ਸਕਦੇ ਹੋ ਤੁਸੀਂ ਉਹਨਾਂ ਦਾ ਆਪਣੇ ਹੱਥੀਂ। ਬਹੁਤ ਸੌਖਾ ਤੇ ਸਰਲ ਉਪਾਅ ਹੈ ਜਿਹੜਾ ਢਾਲਾ, ਕੋਈ ਜ਼ਿਆਦਾ ਮਹਿੰਗਾ ਢਾਲਾ ਨਹੀਂ ਗਾ, ਸੌਖਾ ਢਾਲਾ ਆ, ਕਰ ਸਕਦੇ ਹੋ ਤੁਸੀਂ ਇਹ, ਆਮ ਹੀ ਤੁਸੀਂ ਇਹਨੂੰ ਵਰਤ ਸਕਦੇ ਹੋ। ਤਾਂ ਦੋਸਤੋ, ਹੁਣ ਜਿਸ ਦੁਸ਼ਮਣ ਦਾ ਕਿਸੇ ਨੂੰ ਨਾਮ ਹੀ ਨਹੀਂ ਪਤਾ ਹੋਵੇ, ਠੀਕ ਹੈ, ਕੋਈ ਐਸੇ ਵੀ ਦੁਸ਼ਮਣ ਹੁੰਦੇ ਜਿਨ੍ਹਾਂ ਦੇ ਸਾਨੂੰ ਨਾਮ ਹੀ ਨਹੀਂ ਪਤਾ ਹੁੰਦੇ, ਤੁਸੀਂ ਸਾਨੂੰ ਸਾਡੇ ਉੱਤੇ ਪਿੱਠ ਪਿੱਛੇ ਵਾਰ ਕਰਦੇ ਰਹਿੰਦੇ ਆ, ਉਹਨਾਂ ਉੱਤੇ ਵੀ ਤੁਸੀਂ ਇਹ ਢਾਲਾ ਕਰ ਸਕਦੇ ਹੋ, ਠੀਕ ਹੈ। ਉਹ ਤੁਹਾਨੂੰ ਮੈਂ ਬਾਅਦ ਵਿੱਚ ਐਂਡ 'ਤੇ ਸਾਰੀ ਗੱਲ ਸਮਝਾ ਦੂੰਗਾ ਵੀ ਕਿੱਦਾਂ ਉਹਨੂੰ ਕਰਨਾ, ਤੁਸੀਂ ਕੀ ਕਰਨਾ, ਠੀਕ ਹੈ। ਇਹ ਢਾਲਾ ਤੁਸੀਂ ਸ਼ਨੀਵਾਰ ਨੂੰ ਹੀ ਕਰਨਾ ਹੈ, ਠੀਕ ਹੈ। ਸ਼ਨੀਵਾਰ ਨੂੰ ਇਹ ਜਿਹੜਾ ਢਾਲਾ ਆ ਤੁਸੀਂ ਸ਼ਾਮ ਜਿਹੇ ਨੂੰ ਕਰਨਾ, 4, 4:30 ਵਜੇ ਕਰੀਬ, ਠੀਕ ਹੈ। 4, 4:30 ਦੇ ਕਰੀਬ ਤੁਸੀਂ ਇਸ ਢਾਲੇ ਨੂੰ ਕਰਨ ਦੇ ਲਈ ਤਿਆਰ ਰਹਿਣਾ ਆ। ਤੁਸੀਂ ਇੱਕ ਅੱਕ ਦਾ ਪੌਦਾ ਦੇਖਣਾ, ਅੱਕ ਦਾ, ਜਿੱਥੇ ਕੋਈ ਉਜਾੜ ਜਿਹਾ ਜਗ੍ਹਾ ਦੇਖ ਲੈਣਾ, ਜਿੱਥੇ ਕੋਈ ਵੀ ਆਸ-ਪਾਸ ਆਉਂਦਾ ਜਾਂਦਾ ਨਾ ਹੋਵੇ, ਕੋਈ ਪਲਾਟ ਹੋਵੇ, ਕੋਈ ਉਜਾੜ ਬਿਆਬਾਨ ਖੁੱਲ੍ਹਾ ਮੈਦਾਨ ਹੋਵੇ, ਉੱਥੇ ਬਹੁਤ ਹੁੰਦੇ ਅੱਕ ਦੇ ਪੌਦੇ ਅੱਜ ਕੱਲ੍ਹ ਮੈਦਾਨ 'ਚ। ਕਈ ਹੁੰਦੇ ਆ, ਕਈ ਪਲਾਟਾਂ ਵਿੱਚ ਬਹੁਤ ਲੱਗੇ ਹੁੰਦੇ ਆ। ਤੁਸੀਂ ਦੇਖ ਲਿਓ, ਤੁਹਾਨੂੰ ਜਿਹੜਾ ਸੌਖਾ ਲੱਗੇ ਤੁਸੀਂ ਉੱਥੇ ਕਰ ਸਕਦੇ ਹੋ, ਜਿੱਥੇ ਕੋਈ ਤੁਹਾਨੂੰ ਦੇਖੇ ਨਾ, ਟੋਕੇ ਨਾ, ਰੋਕੇ ਨਾ, ਬਸ ਇੰਨਾ ਕੰਮ ਕਰਨਾ ਆ। ਅਤੇ ਦੁਸ਼ਮਣ ਆਪ ਆਪਣੇ ਹੱਥੀਂ ਹੱਥ ਜੋੜਦਾ ਹੋਇਆ ਤੁਹਾਡੇ ਵੱਲ ਆਏਗਾ ਇਹ ਢਾਲੇ ਦੇ ਨਾਲ। ਤਾਂ ਦੋਸਤੋ, ਇਸ ਢਾਲੇ ਨੂੰ ਕਿੱਦਾਂ ਕਰਨਾ ਆ, ਕਿਸ ਤਰੀਕੇ ਨਾਲ ਕਰਨਾ, ਸਾਰਾ ਤੁਸੀਂ ਹੁਣ ਸਮਝ ਲੈਣਾ ਚੰਗੀ ਤਰ੍ਹਾਂ, ਫਿਰ ਦੁਬਾਰਾ ਦੁਬਾਰਾ ਨਾ ਪੁੱਛਣਾ। ਤੁਸੀਂ ਕੀ ਕਰਨਾ, ਸ਼ਨੀਵਾਰ ਦਾ ਟਾਈਮ ਹੋਏਗਾ 4, 4, 4:30 ਦੇ ਵਿੱਚ ਤੁਸੀਂ ਚਲੇ ਜਾਣਾ ਅੱਕ ਦੇ ਪੌਦੇ ਤੋਂ, ਠੀਕ ਹੈ। ਉੱਥੇ ਅੱਕ ਦਾ ਤੁਸੀਂ ਇੱਕ ਪੱਤਾ ਤੋੜ ਲੈਣਾ। ਅੱਕ ਦਾ ਪੱਤਾ ਇੱਕ ਤੋੜ ਕੇ ਉਹ ਇਸ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜਾ ਅੱਕ ਦਾ ਪੱਤਾ ਤੋੜਨਾ, ਉਹਦਾ ਜਿਹੜਾ ਦੁੱਧ ਵਾ ਉਹ ਥੱਲੇ ਨਹੀਂ ਡਿੱਗਣਾ ਚਾਹੀਦਾ। ਅਤੇ ਦੂਜੇ ਅੱਕ ਦਾ ਪੱਤਾ ਤੁਸੀਂ ਇੱਕ ਤੋੜਨਾ ਆ, ਇੱਕ ਅੱਕ ਦਾ ਪੱਤਾ ਤੁਸੀਂ ਆਪਣੇ ਹੱਥ 'ਚ ਫੜ ਕੇ ਰੱਖ ਲੈਣਾ, ਉਹਦਾ ਉੱਥੇ ਹੱਥ ਰੱਖ ਲੈਣਾ ਜਿੱਥੋਂ ਉਹਦਾ ਦੁੱਧ ਨਿਕਲਦਾ ਹੋਊਗਾ, ਅਤੇ ਦੂਜੀ ਅੱਕ ਦਾ ਪੱਤਾ ਤੁਸੀਂ ਤੋੜ ਕੇ ਉਹਦਾ ਦੁੱਧ ਦੇਖਿਓ ਥੱਲੇ ਨਾ ਡਿੱਗੇ। ਉਸ ਜਿਹੜੇ ਦੁੱਧ ਦੇ ਨਾਲ, ਦੁੱਧ ਦੇ ਨਾਮ ਦੇ ਜਿਹੜਾ ਦੁੱਧ ਹੋਏਗਾ ਉਹਦੇ ਨਾਲ ਹੀ ਤੁਸੀਂ ਨਾਂ ਲਿਖਣਾ ਆਪਣੇ ਦੁਸ਼ਮਣ ਦਾ, ਜਿੱਦਾਂ ਦਾ ਵੀ ਲਿਖਿਆ ਜਾਵੇ, ਠੀਕ ਹੈ। ਤੁਸੀਂ ਲਿਖ ਦੇਣਾ ਉਹ ਦੁੱਧ ਦੇ ਉਸ ਪੱਤੇ ਨਾਲ, ਜਿਹੜਾ ਜਦੋਂ ਉਹ ਦੁੱਧ ਦਾ ਜਿਹੜੇ ਨਾਲ ਤੁਸੀਂ ਲਿਖਿਆ ਹੋਊਗਾ ਉਹਨੂੰ ਫਿਰ ਤੁਸੀਂ ਸਾਈਡ 'ਤੇ ਕਿਤੇ ਰੱਖ ਦੇਣਾ। ਜਿਹੜੇ ਉੱਤੇ ਦੁਸ਼ਮਣ ਦਾ ਤੁਸੀਂ ਨਾਂ ਲਿਖਿਆ ਹੋਊਗਾ ਉਸ ਪੱਤੇ ਉੱਤੇ ਤੁਸੀਂ ਥੋੜ੍ਹੀ ਜਿਹੀ ਉੱਥੋਂ ਅੱਕ ਦੀ ਜੜ੍ਹ ਤੋਂ ਮਿੱਟੀ ਚੱਕ ਲੈਣੀ ਆ, ਅੱਕ ਦੇ ਕੋਲੋਂ ਮਿੱਟੀ ਉਹਦੇ ਉੱਤੇ ਪਾ ਦੇਣੀ ਆ, ਠੀਕ ਹੈ। ਉਸੇ ਸਮੇਂ ਤੁਸੀਂ ਬਾਬਾ ਭੈਰੋ ਨੂੰ ਅਰਦਾਸ ਬੇਨਤੀ ਕਰਨੀ ਹੈ ਕਿ ਬਾਬਾ ਭੈਰੋ ਜੀ, ਇਹ ਦੁਸ਼ਮਣ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਬਹੁਤ ਜ਼ਿਆਦਾ, ਅਤੇ ਇਹ ਤੋਂ ਬਚਣ ਲਈ ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ, ਮੈਨੂੰ ਇਹਦੇ ਤੋਂ ਮੇਰੀ ਰੱਖਿਆ ਕਰੋ, ਮੈਨੂੰ ਬਹੁਤ ਖਰਾਬ ਕੀਤਾ ਹੋਇਆ। ਇੰਨੀ ਗੱਲ ਆਖ ਕੇ ਤੁਸੀਂ ਉਹ ਪੱਤਾ ਜਿਹੜਾ ਉੱਥੇ ਅੱਕ ਦੇ ਜੜ੍ਹ ਦੇ ਕੋਲ ਰੱਖ ਦੇਣਾ। ਇੰਨੀ ਗੱਲ ਕਰ ਦੇਣੀ, ਇੰਨਾ ਕੰਮ ਕਰ ਦੇਣਾ। ਇਹ 5 ਤੁਸੀਂ ਸ਼ਨੀਵਾਰ ਕਰ ਲੈਣਾ, ਦੇਖਿਓ 5 ਸ਼ਨੀਵਾਰ 'ਚ ਦੁਸ਼ਮਣ ਤੁਹਾਡਾ ਤੁਹਾਡੇ ਪੈਰਾਂ 'ਚ ਹੋਏਗਾ। ਤਾਂ ਦੋਸਤੋ, ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ ਜੈ।